ਸਤਿ ਸ਼੍ਰੀ ਅਕਾਲ ਜੀ। ਬੜੀ ਕਿਰਪਾ ਹੈ ਮਾਲਕ ਦੀ ਕਿ ਸਵੇਰ ਦੀ ਬਾਰਿਸ਼ ਜਿਹੜੀ ਹੈ ਰੁਕੀ ਹੋਈ ਹੈ। ਉਹਦੇ ਨਾਲ ਜਿੰਨੇ ਵੀ ਸਾਡੇ ਅਸੀਂ ਜਿਹੜੇ ਰਾਹਤ ਦੇ ਕਾਰਜ ਹੈ ਜਾਂ ਜਿੱਥੇ ਜਿੱਥੇ ਜੋ ਪ੍ਰੋਟੈਕਸ਼ਨ ਵਰਕ ਹੈ, ਉਹ ਜਿਹੜਾ ਉਹਦੇ ਤੇ ਅਸੀਂ ਜ਼ੋਰ ਦੇ ਸਕੇ। ਸਾਡੇ ਦੋ ਪਿੰਡ ਜਿਹੜੇ ਆ, ਉਹਨਾਂ ਨਾਲ ਸਾਡੀ ਕਨੈਕਟੀਵਿਟੀ ਟੁੱਟ ਚੁੱਕੀ ਹੈ। ਬੜੀ ਕੋਸ਼ਿਸ਼ ਕਰੀ ਉੱਥੇ ਜਾਣ ਦੀ। ਹੁਣ ਟਰੈਕਟਰ ਜਾਂ ਬੋਟ ਦੇ ਨਾਲ ਉੱਥੇ ਜਿਹੜਾ ਸਮਾਨ ਹੈ, ਰਸਦ ਹੈ, ਜੋ ਲੋੜ ਹੈ, ਉਹਨਾਂ ਨਾਲ ਕਰ ਰਹੇ ਹਾਂ। ਹਰਸਾ ਬੇਲਾ ਤੇ ਪਿੰਡ ਜਿਹੜਾ ਸਾਡਾ ਸ਼ਿਵ ਸਿੰਘ ਬੇਲਾ, ਇਹਨਾਂ ਦੋਨਾਂ ਬੇਲਿਆਂ ਦੀ ਜਿਹੜੀ ਕਨੈਕਟੀਵਿਟੀ ਟੁੱਟ ਗਈ। ਉਹਦਾ ਪਿੰਡ ਠੀਕ ਹੈ, ਸੁਰੱਖਿਅਤ ਹੈ। ਬਾਕੀ ਵੀ ਸਾਡੇ ਇਲਾਕੇ 'ਚ ਘੁਨਾਮ ਜਾ ਕੇ ਆਏ ਆ, ਦੌਲਾ ਬਸਤੀ 'ਚ ਜਿੱਥੇ ਜਿੱਥੇ ਪਾਣੀ ਆਇਆ, ਹਜੇ ਵੀ ਕਾਫੀ ਬਚਾਅ ਹੈ। ਇੱਕ ਬੁਰਜ ਦੇ ਵਿੱਚ ਜਿਹੜੀ ਖਾਰ ਪੈ ਰਹੀ ਹੈ, ਉੱਥੇ ਵੀ ਟੀਮ ਪਹੁੰਚ ਗਈ ਹੈ। ਉੱਥੇ ਵੀ ਜਿਹੜਾ ਲਗਾਤਾਰ ਰਾਹਤ ਕਾਰਜ ਚੱਲ ਰਿਹਾ। ਇਸ ਤੋਂ ਬਾਅਦ ਸਿੱਧਾ ਹੁਣ ਡੈਮ ਤੇ ਜਾਵਾਂਗੇ, ਭਾਖੜਾ ਡੈਮ ਤੇ, ਤੇ ਉੱਥੋਂ ਜਿਹੜਾ ਪਾਣੀ ਦਾ ਲੈਵਲ ਹੈ, ਅਗਲੇ ਜਿਹੜੇ ਬਾਰਿਸ਼ ਰੁਕੀ ਹੋਈ ਹੈ, ਕੋਸ਼ਿਸ਼ ਕਰਾਂਗੇ ਕਿ ਸ਼ਾਮ ਤੱਕ ਜਿਹੜਾ ਇਹਦਾ ਪਾਣੀ ਦਾ ਲੈਵਲ ਹੈ ਹੋਰ ਘਟਾ ਦਈਏ। ਬੜੀ ਕਿਰਪਾ ਹੋਈ ਹੈ ਮਾਲਕ ਦੀ, ਆਪ ਸਭ ਦੇ ਸਾਥ ਦੇ ਨਾਲ, ਪ੍ਰਸ਼ਾਸਨ ਦੇ ਸਾਥ ਨਾਲ, ਸਾਡੇ ਸਾਰੇ ਵੀਰ, ਸਾਰੀ ਸਾਰੀ ਟੀਮ ਰਾਤ ਵੀ ਜਾਗਦੀ ਰਹੀ, ਹੁਣ ਵੀ ਜਿੱਥੇ ਵੀ ਲੋੜ ਹੈ, ਤੇ ਅਗਲੇ ਕਈ ਦਿਨਾਂ ਤੱਕ ਅਸੀਂ ਇੱਦਾਂ ਹੀ ਜਿਹੜਾ ਹੈ, ਜਦ ਤੱਕ ਇਹ ਮੁਸੀਬਤ ਪੂਰੀ ਤਰ੍ਹਾਂ ਟਲਦੀ ਨਹੀਂ, ਤੁਹਾਡੇ ਵਿੱਚ ਹਾਂ ਸਾਡੀ ਸਾਰੀ ਟੀਮ, ਤੇ ਹਰ ਜਿਹੜੀ ਅਪਡੇਟ ਹੈ ਦਿੰਦੇ ਰਵਾਂਗੇ। ਇਹ ਵੀਡੀਓ ਪਾਉਣ ਦਾ ਮਕਸਦ ਬਹੁਤ ਸਾਰੇ ਇਹੀ ਹੈ ਕਿ ਤਾਂ ਕਿ ਤੁਹਾਨੂੰ ਸਹੀ ਅਪਡੇਟ ਮਿਲੇ ਤੇ ਪਤਾ ਲੱਗੇ ਕਿ ਜਿਹੜਾ ਹੈ ਕੀ ਪੋਜੀਸ਼ਨ ਹੈ। ਬਹੁਤ ਸਾਰਾ ਜਿਹੜਾ ਨੈਸ਼ਨਲ ਮੀਡੀਆ, ਸਟੇਟ ਮੀਡੀਆ, ਉਹ ਵੀ ਪਹੁੰਚ ਰਿਹਾ, ਉਹਨਾਂ ਨੂੰ ਵੀ ਜਿਹੜਾ ਉਹਨਾਂ ਦੇ ਰਾਹੀਂ ਵੀ ਆਪ ਤੱਕ ਅਪਡੇਟ ਪਹੁੰਚਾ।